ਇਸ ਕਰਕੇ ਆਪਾਂ ਜਾਣੀ ਜਿਹੜਾ ਲੜਾਈ ਐ ਆਰ ਤੇ ਪਾਰਦੀ ਐ ਸਰਕਾਰ ਭਲੇਖੇ ਚ ਨਾ ਰਹੇ ਕੋਈ ਗੱਲ ਨਹੀਂ ਡੱਲੇਵਾਲ ਸਾਹਿਬ ਨੇ ਤਾਂ ਮਰ ਵਰ ਤੇ ਬੈਠਣਾ ਸੀਗਾ ਅੱਜ ਨਹੀਂ ਤਾਂ ਕੱਲ ਨਹੀਂ ਤੁਸੀਂ ਆਪ ਦਾ ਜਿਹੜਾ ਜੋਰ ਲਾਉਣਾ ਲਾ ਲਓ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ ਹੋਰ ਚੜਾ ਲਓ ਫੋਰਸ ਨਹੀਂ ਚੜਾਉਣੀ ਐ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ ਲੀਡਰਸ਼ਿਪ ਹੈ ਤਾਂ ਜਿਹੜੇ ਵਰਕਰ ਹੈ ਪੂਰੇ ਧਿਆਨ ਤੇ ਜਾਗ ਤੇ ਜਰੇ ਕੇ ਘਬਰਾਟ ਤੇ ਨਹੀਂ ਆਉਣਾ ਕਿਸੇ ਨੇ ਆਪਾਂ ਜਾਗ ਤੇ ਜਰੇ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ ਏਦੂ ਵੀ ਸਖਤ ਕਰਾਂਗੇ ਪਰ ਸਾਡੀ ਜਿਹੜੀ ਅੱਖ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੀਆਂ ਭਰਾਵੋ ਕੋਈ ਹੱਦਾ ਨਹੀਂ ਇਨਾਂ ਦਾ ਕੋਈ ਟਾਈਮ ਨਹੀਂ ਇਨਾਂ ਦਾ ਕੋਈ ਸਮਾਂ ਨਹੀਂ ਆਪਾਂ ਨੂੰ ਵੰਡ ਕੇ ਪਾੜ ਕੇ ਆਹ ਹਰਿਆਣੇ ਦੀ ਹੱਦ ਹੈ ਰਾਜਸਥਾਨ ਦੀ ਹੱਦ ਹੈ ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰੱਖ ਕੇ ਇਧਰ ਦੀ ਜਿਹੜਾ ਆ ਕੇ ਖੇਤਾ ਵਿੱਚ ਦੀ 2-300 ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ ਬੋਲਣ ਵੀ ਨਹੀਂ ਦਿੱਤਾ ਪਰ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉੰਨੀ ਥੋੜੀ ਹੈ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ ਆਪਾਂ ਜਾਤ ਤੇ ਚ ਰਹਿ ਕੇ ਫੈਸਲਾ ਦੇਵਾਂਗੇ ਆਪਾਂ ਜੋ ਪ੍ਰੋਗਰਾਮ ਹੈ ਕੋਈ ਗੱਲ ਨਹੀਂ ਸਾਡਾ ਏਕਾਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਸ ਦੀ ਉਹ ਹਰ ਹਰ ਚਲਾਵਾਂਗੇ ਪਰ ਭਰਾਓ ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਥਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇਦੇ ਤਾਂ ਆਪਾਂ ਨੂੰ ਹੁਣ ਜਾਤ ਤੇ ਰਹਿ ਕੇ ਜਿੰਨੇ ਵੀ ਚਲਾਵਾਂਗੇ ਦਾ ਫੋਰਸ ਨੂੰ ਵੀ ਚੇਤਾਵਨੀ ਹੈ ਹੁਣ ਜਿੰਨੇ ਤੇ ਸਾਡੇ ਤੇ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਵਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾੜਦੇ ਨਹੀਂ ਹੋਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ ਐ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਆ ਇਧਰ ਵੀ ਪਹਿਰਾ ਦਿਓ ਇਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਬਤ ਜੇ ਰਹਿ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਹਨ ਹੋਰ ਫੋਰਸ ਆ ਸਕਦੀ ਹੈ ਤਾਂ ਆਪਾਂ ਨੂੰ ਘਰਾੜ ਦੇ ਨੂੰ ਜਾਬਤ ਜੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਪਰ ਜਿਹੜੇ ਆਪਣੇ ਉਹਨਾਂ ਨੇ ਹਵਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪੇਵੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਧੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀ ਜਿਹੜੇ ਉਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾ ਐ ਆ ਕੇ ਤਾਬਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ ਤਾਂ ਆਪਾਂ ਕੋਈ ਗੱਲ ਨਹੀਂ ਜਾਮ ਤੇ ਜ ਰਹਿ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਘਬਰਾਟ ਚ ਲੈ ਕੇ ਆਉਨੀਆਂ ਹੁੰਦੀਆਂ ਨੇ ਆਪਾਂ ਨਹੀਂ ਘਬਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਦੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਬਈ ਯਾਰ ਆਏ ਨਹੀਂ ਹੋਣਾ ਕੁਝ ਮਰ ਵਰਤ ਨਾਲ ਨਹੀਂ ਹੋਣਾ ਕੁਝ ਪ੍ਰਾਪੂ ਕਿੰਨੀਆਂ ਆਪਾਂ ਰੇਲਾ ਰੋਕੀਆਂ ਕਿੰਨੇ ਰੋਡ ਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਐ ਕਿਸੇ ਹਾਲਤ ਨਹੀਂ ਆਪਾਂ ਫੇਰ ਹੋਣ ਦੇਵਾਂਗੇ ਭਾਵੇਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਐ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਉਹ ਐ ਹਰ ਹਾਲਤ 12 ਵਜੇ ਸਟੇਜ 'ਤੇ ਲਾ ਕੇ ਮਰ ਵਰਤੇ ਬੈਠਾਂਗੇ ਬੋਲੋ 中央。